ਭਰਾਵਾਂ ਨੂੰ ਬਾਈ ਅੱਜ ਬੜੇ ਮਨ ਦੁਖੀ ਦੇ ਨਾਲ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਅਪੀਲ ਕਰਦਾ ਸਾਰੇ ਭਰਾਵਾਂ ਨੂੰ। ਆਹ ਹਾਲ ਤੁਹਾਨੂੰ ਮੈਂ ਇੱਥੇ ਨਾ ਪਿੰਡ ਕੌਣੀ ਦੇ, ਸਾਡੇ ਪਿੰਡ ਦੇ ਸਿਵਿਆਂ ਦਾ ਵਿਖਾਉਣਾ। ਆਹ ਨਾ ਕੱਲ੍ਹ ਪਿੰਡ ਦੇ ਮੁੰਡੇ ਵਿਚਾਰੇ ਸੇਵਕ ਬਰਾੜ ਹੋਰੀਂ ਤੇ ਗਾਲੇ ਹੋਰੀਂ, ਗੁਰਲਾਲ ਹੋਰੀਂ, ਇਹਨਾਂ ਨੇ ਕੋਈ 10-20 ਮੁੰਡਿਆਂ ਨੇ ਰਲ ਕੇ ਤੇ ਸਾਰੀ ਬਾਈ ਇੱਥੇ ਸਾਫ਼ ਸਫਾਈ ਕਰੀ ਆ। ਇੱਥੇ ਬਾਈ ਜੀ ਬੁਰਾ ਹਾਲ ਸੀਗਾ, ਪੱਤੇ ਡਿੱਗੇ, ਬਿੱਠਾਂ ਵੱਜੀਆਂ। ਇੱਥੇ ਕੋਈ ਮੰਨ ਲਓ ਮੈਨੂੰ ਨਹੀਂ ਲੱਗਦਾ ਵੀ ਇੱਥੇ ਐਂ ਲੱਗਦਾ ਵੀ ਜਿਵੇਂ ਇੱਥੇ ਕਦੇ ਕੋਈ ਆਇਆ ਹੀ ਨਹੀਂਗਾ, ਹਨਾ। ਤੇ ਪਰ ਇੱਥੋਂ ਦੀ ਵੀ ਤੁਹਾਨੂੰ ਮੈਂ ਦੱਸਦਾ ਵੀ ਇੱਥੇ ਕਮੇਟੀ ਹੈਗੀ ਆ, ਫੁੱਲ ਚੁਗਣੇ ਆ, ਉਹ ਕਮੇਟੀ ਨੇ ਫੜਨੇ ਆ। ਜੇ ਕੋਈ ਲੱਕੜ ਤੰਬੜ ਦੀ ਲੋੜ ਆ ਤੇ ਪਰਚੀ ਬਾਈ ਕਮੇਟੀ ਕੱਟਦੀ ਆ, ਤੇ ਉਹਦਾ ਵੀ ਹਿਸਾਬ ਕਿਤਾਬ ਬਾਈ ਕੋਈ ਹਾਲ ਚਾਲ ਨਹੀਂਗਾ, ਹਨਾ। ਕੋਈ ਉਹਦੀ ਇੱਥੇ ਨਾ ਮੰਨ ਕੇ ਚੱਲੋ ਜੇ ਇੰਨਾ ਕੁਛ ਬਣਾਇਆ, ਇੰਨਾ ਪੈਸਾ ਅਰਬਾਂ ਖਰਬਾਂ ਲਾਇਆ, ਕਰੋੜਾਂ ਰੁਪਈਆ, ਤੇ ਪਰ ਉਹਦੀ ਸਾਫ਼ ਸਫਾਈ ਤੇ ਸੰਭਾਲ ਵੀ ਉਹਦੀ ਹੋਣੀ ਚਾਹੀਦੀ ਆ। ਉਹਦੇ 'ਚ ਗੱਲਾਂ ਦੋ ਆ। ਇੱਕ ਤਾਂ ਬਾਈ ਜਿਹੜੇ ਮੰਨ ਕੇ ਚੱਲੋ ਵੀ ਮੰਨ ਲਓ ਫੁੱਲਾਂ ਦੇ ਪੈਸੇ ਹੁੰਦੇ ਆ, ਉਹ ਵੀ ਇੱਥੋਂ ਦੇ ਇੱਥੇ ਰਹਿ ਜਾਣ, ਠੀਕ ਆ। ਤੇ ਜਿਹੜਾ ਮੰਨ ਲਓ ਸਾਫ਼ ਸਫਾਈ ਰੱਖੂਗਾ ਇੱਥੇ, ਉਹਨੂੰ ਉਹ ਪੇਮੈਂਟ ਦਿੱਤੀ ਜਾਵੇ। ਚਲੋ ਉਹਨੂੰ ਮੰਨ ਲਓ ਵੀ ਉਹਦੇ ਨਾਲ ਜੋ ਵੀ ਉਹਦੇ ਨਾਲ ਹੋ ਜਾਂਦਾ ਹੁੰਦਾ ਹਿਸਾਬ ਕਿਤਾਬ, ਹਨਾ। ਤੇ ਜਿਹੜੀ ਪਰਚੀ ਲੱਕੜਾਂ ਦੀ ਕੱਟੀ ਜਾਂਦੀ ਆ, ਉਹ ਵੀ ਇੱਕ ਅਲੱਗ ਵਿਸ਼ਾ। ਤੇ ਪਰ ਬਾਈ ਇੱਥੇ ਜਿਹੜੇ ਹੈਗੇ ਆ ਕੋਈ ਵੀ ਮੇਰੇ ਭੈਣ ਭਰਾ, ਮੈਨੂੰ ਨਹੀਂ ਪਤਾ ਕੌਣ ਆ ਕੌਣ ਨਹੀਂ ਗਾ ਕਰਦਾ, ਪਰ ਮੈਨੂੰ ਉਹਨਾਂ ਤੇ ਬਾਈ ਪੂਰਾ ਇਤਰਾਜ਼ ਆ। ਮੈਂ ਨਹੀਂ, ਮੈਥੋਂ ਇਹਦੀ ਬਈ ਪਰਚੀ ਜੇ ਚਾਬੀ ਚੁਬੀ ਮੈਨੂੰ ਫੜਾ ਦਿਓ, ਜੋ ਕੋਈ ਲੈਟਰ ਪੈਡ ਹੈਗੀ ਆ ਫੜਾ ਦਿਓ, ਕੋਈ ਜਿਹੜਾ ਤੁਹਾਡੇ ਕੋਲ ਹਿਸਾਬ ਕਿਤਾਬ ਆ ਆਪਦਾ ਕੋਲੇ ਰੱਖ ਲਓ, ਸਾਨੂੰ ਕੋਈ ਦਿੱਕਤ ਨਹੀਂ। ਪਰ ਸਾਨੂੰ ਬਈ ਪਰੇਸ਼ਾਨੀ ਮੈਨੂੰ ਇਹ ਆ, ਪਰ ਜੇ ਐਂ ਚੱਲਦਾ ਰਿਹਾ ਤਾਂ ਯਾਰ ਇਹ ਤਾਂ ਸਿਵਿਆਂ ਦਾ ਸਿਵੇ ਖਤਮ ਰੱਖ ਲਓ, ਇਹ ਤਾਂ ਫਿਰ ਇੰਨਾ ਕੁ ਪੈਸਾ ਲਾਉਣ ਦਾ ਫਾਇਦਾ ਹੀ ਕੋਈ ਨਹੀਂ ਸੀਗਾ। ਹੁਣ ਆਹ ਏਂਗਲਾਂ ਉਂਗਲਾਂ ਸਾਰੀਆਂ ਇੱਥੇ ਨਾ ਜਦੋਂ ਪਹਿਲਾਂ ਆਉਂਦੇ ਸੀ, ਸੰਸਕਾਰ ਹੁੰਦੇ ਸੀ ਅੱਜ ਤੋਂ 4, 5, 6, ਜਦੋਂ ਇਹ ਬਣਿਆ ਤੇ ਉਦੋਂ ਬਾਅਦ ਤੱਕ ਆ ਸਾਲ ਡੇਢ ਸਾਲ ਤੱਕ ਦੀ ਹੈ ਨਾ ਪਹਿਲਾਂ ਦੀ ਗੱਲ ਆ। ਤੇ ਇੱਥੇ ਨਾ ਲੋਕ ਬਾਹਰੋਂ ਆ ਕੇ ਤੇ ਇੰਨਾ ਮਤਲਬ ਐਵੇਂ ਹੁੰਦਾ ਸੀ ਵੀ ਯਾਰ ਵਾਹ ਯਾਰ ਕਿਆ ਬਾਤ ਆ ਯਾਰ, ਕਿਆ ਸਿਵੇ ਯਾਰ ਐਡੇ ਸੋਹਣੇ। ਉਹ ਰਾਜੇ ਵੜਿੰਗ ਦਾ ਬਿਆਨ ਸੀ ਨਾ ਵੀ ਇਹੋ ਜਿਹੇ ਸਿਵੇ ਬਣਾ ਦੂੰਗਾ ਮਰਨ ਨੂੰ ਜੀ ਕਰੂਗਾ। ਇੱਥੇ ਰੂਹ ਖੁਸ਼ ਹੋ ਜਾਂਦੀ ਸੀ ਲੋਕਾਂ ਦੀ ਆ ਕੇ। ਜਿੱਥੇ ਅਰਦਾਸ ਕਰਨੀ ਆ ਉਹ ਜਗ੍ਹਾ ਅਲੱਗ ਆ, ਭੱਠੀਆਂ ਅਲੱਗ ਆ, ਜਿੱਥੇ ਬੀਬੀਆਂ ਨੇ ਬਹਿਣਾ ਉਹ ਅਲੱਗ ਆ, ਉੱਧਰਲਾ ਅਲੱਗ ਆ, ਇੱਧਰ ਸਾਰਾ ਯਾਰ ਮੰਨ ਲਓ ਐਡੇ ਕੰਟਰੋਲ ਦੇ ਅਧੀਨ ਤੇ ਇਹਦੇ ਗੱਲਾ ਵੀ ਲਾਇਆ ਗਿਆ। ਪਰ ਬਈ ਮੈਨੂੰ ਇਸ ਚੀਜ਼ ਦੀ ਨਹੀਂ ਖੁਸ਼ੀ ਹੋਈ। ਇੱਥੇ ਬਿੱਠਾਂ ਮਾਰੀਆਂ ਥੜੇ ਤੇ ਮੁਸ਼ਕ ਮਾਰੀ ਜਾਂਦਾ ਬੀਬੀਆਂ ਨੇ। ਹੁਣ ਮੈਨੂੰ ਗੁੱਸਾ ਕਿਸ ਗੱਲ ਦਾ ਸੀਗਾ, ਬੀਬੀਆਂ ਨੇ ਜਾਣਾ ਸੀ ਵਾਸ਼ਰੂਮ, ਉਹ ਸਾਹਮਣੇ ਵਾਸ਼ਰੂਮ ਆ। ਤੇ ਬਾਈ ਜੀ ਵਾਸ਼ਰੂਮ ਦੇ ਵਿੱਚ ਨਾ ਵੀ ਵਾਸ਼ਰੂਮ ਨਾ ਤਾਂ ਟੈਂਕੀ 'ਚ ਪਾਣੀ ਆ ਤੇ ਵਾਸ਼ਰੂਮ ਆ ਉਹ ਬੰਦ ਆ ਬਾਈ। ਤੇ ਦੱਸੋ ਬੀਬੀਆਂ ਬਾਥਰੂਮ ਕਿੱਥੇ ਜਾਣ ਬਾਈ, ਕਾਹਦੇ ਵਾਸਤੇ ਬਣਾਏ ਆ? ਉਹਨੂੰ ਸਾਫ਼ ਕੌਣ ਕਰਦਾ? ਮੈਂ ਜੇ ਮੈਂ ਸਾਂਭੂਗਾ ਨਾ ਇਹਨੂੰ, ਮੈਂ ਕਰੂੰਗਾ ਤੇ ਮੇਰੀ ਜ਼ਿੰਮੇਵਾਰੀ ਹੋਊਗੀ। ਭਲਾ ਬਹਿ ਕੇ ਰੋਟੀ ਖਾ ਲਿਓ ਜੇ, ਇੰਨਾ ਮਤਲਬ ਕਿਉਂ ਨਹੀਂ ਕਰਦੇ? ਇਹ ਨਹੀਂ ਹੁੰਦਾ ਗਾ ਆਪਾਂ ਨੂੰ ਨਹੀਂ, ਮੈਨੂੰ ਨਹੀਂ ਫੌਲ ਆ ਕੰਮ ਇਹ। ਕਮੇਟੀ ਪਿੰਡ ਦੇ ਮੁੰਡੇ ਰਲ ਕੇ ਬਣਾਉਣ, ਕਮੇਟੀ ਬਣੇ ਨਾ ਬਣੇ, ਕੋਈ ਪ੍ਰਧਾਨ ਬਣੇ ਨਾ ਬਣੇ, ਪਰ ਆਪਾਂ ਨੂੰ ਮੈਨੂੰ ਯਾਰ ਜਮਾਂ 1% ਸਹੀ ਨਹੀਂ ਲੱਗਿਆ ਇਹ, ਠੀਕ ਹੈ ਨਾ? ਐਂ ਥੋੜ੍ਹੀ ਹੁੰਦਾ ਯਾਰ, ਨਾ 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 ਨਾ।
ਪਤਾ ਨਹੀਂ ਕੀ ਪੈਸੇ, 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 ਫੁੱਲਾਂ ਵਾਲੇ ਪੈਸੇ ਹੋ ਜਾਂਦੇ ਆ, ਉਹ ਵੀ ਗਵਣ। ਜੇ ਮੰਨ ਲਓ ਕਿਸੇ ਕੋਈ ਆਇਆ ਗਿਆ ਪੈਸਾ ਦੇ ਜੇ ਕਿਸੇ ਨੂੰ ਸ਼ਾਬਾਸ਼, ਉਹ ਵੀ ਗਵਣ। ਕੋਈ ਪਰਚੀ ਕੱਟੀ ਦੀ ਆ, ਉਹ ਵੀ ਗਵਣ। ਕਮਾਲ ਦੀ ਗੱਲ ਹੋਈ ਹੈ ਯਾਰ ਕਿ ਅਸੀਂ ਪ੍ਰਧਾਨ ਵੀ ਬਣਨਾ ਤੇ ਸਾਡੇ ਇੱਥੇ ਸਰੋਪੇ ਵੀ ਪਾ ਕੇ ਜਾਣ ਆ ਕੇ, ਹਨਾ। ਇਹ ਬਾਈ ਜੀ ਮੇਰੇ ਹਿਸਾਬ ਨਾਲ 70% ਇਹ ਤੁਹਾਨੂੰ ਮੈਂ ਦੱਸਦਾ, ਇੱਥੇ ਨਸ਼ੇੜੀਆਂ ਦਾ ਰਾਜ ਹੋ ਜਾਊਗਾ ਕੁਛ ਸਮੇਂ ਨੂੰ। ਇੱਥੇ ਦਾਰੂ ਵੀ ਲੋਕ ਬਹਿ ਬਹਿ ਕੇ ਪੀਆ ਕਰਨਗੇ ਜੇ ਇੱਥੇ ਕੰਟਰੋਲ ਨਾ ਆਇਆ ਤਾਂ। ਆਵੇ ਕਿਉਂ ਮੰਨਦੇ ਆ ਸਕੀਮ ਮੇਰੀ ਗੱਲ ਨੂੰ? ਐਵੇਂ ਨਹੀਂ ਮੈਂ ਬੋਲਦਾ ਹੁੰਦਾ। ਆਹ ਪਏ ਸਿਲਵਰ ਰੋਲ, ਆਹ ਪਈਆਂ ਪੰਨੀਆਂ, ਆਵੇ ਆਹ ਪਏ ਲਾਈਟਰ। ਲੈ ਸਫਾਈ ਦਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਇਹ ਆਪਾਂ ਨੂੰ ਨਹੀਂ, ਮੈਨੂੰ ਨਹੀਂ ਲੱਗਿਆ ਚੰਗਾ ਭਰਾਵੋ, ਤੇ ਜੇ ਕੋਈ ਮੈਂ ਗਲਤ ਬੋਲਾਂ ਤੇ ਉਹਦਾ ਮੈਂ ਮਾਫੀ ਦਾ ਜਾਚਕ ਆ, ਮਾਫੀ ਮੰਗਦਾ। ਪਰ ਇਹਦਾ ਬਈ ਕੰਟਰੋਲ ਸਾਰਾ ਮੈਨੂੰ ਦਿਓ। ਮੈਂ ਆਪਦੀ ਜ਼ਿੰਮੇਵਾਰੀ ਤੇ, ਸਾਰੀ ਮੇਰੀ ਆਪਦੀ ਜ਼ਿੰਮੇਵਾਰੀ ਹੋਊਗੀ A to Z। ਜੇ ਕੋਈ ਬੰਦਾ ਇਹ ਗੱਲ ਕਹਿ ਦੇ ਆ ਕੇ ਵੀ ਯਾਰ ਮੈਨੂੰ ਆਹ ਚੀਜ਼ ਨਹੀਂ ਸਹੀ ਲੱਗੀ, ਉਹਨੂੰ ਜਿਵੇਂ ਸਹੀ ਲੱਗੂਗੀ ਉਹ ਅਗਲੇ ਦਿਨ ਨੂੰ ਸਹੀ ਕੀਤੀ ਪਈ ਹੋਊਗੀ। ਇਹ ਨਹੀਂ ਵੀ ਉਹਦਾ ਅਸੀਂ ਕੋਈ ਗੁੱਸਾ ਕਰਾਂਗੇ ਵੀ ਐਂ ਨਹੀਂ ਯਾਰ, ਐਂ ਨਹੀਂ। ਕੋਈ ਈਰਖਾ ਨਹੀਂ, ਕੋਈ ਮਤ ਨਹੀਂ, ਕੋਈ ਭੇਤ ਨਹੀਂ। ਸਮਝ ਆ ਗਈ? ਉਹ ਯਾਰ ਜੇ ਕਿਸੇ ਨੂੰ ਐਮਰਜੈਂਸੀ, ਇਹ ਤਾਂ ਰੱਖਿਆ ਕੱਚਾ ਥਾਂ ਇੱਧਰ ਵੀ ਦੱਸ ਦੇਣਾ ਤੁਹਾਨੂੰ ਮੈਂ ਵੀ ਚਲੋ ਬਾਈ ਚਾਂਸ ਕਿਸੇ ਦਾ ਛੋਟਾ ਬੱਚਾ ਹੁੰਦਾ, ਉਹ ਹੁੰਦਾ ਤੇ ਚਲੋ ਉਹ ਇੱਥੇ ਦਫਨਾਉਂਦਾ ਅਗਲਾ। ਦੱਸੋ ਲੈ, ਹੈਂ? ਇੱਥੇ ਭੈਣ ਚੋ ਘਾਹ ਵੇਖ ਇੱਧਰ ਲੈ। ਇਹ ਬਈ ਜੜ ਨਿਕਲ ਜੂਗੀ, ਇਹ ਸਾਰਾ ਹੌਲੀ ਹੌਲੀ ਐਂ ਹੀ ਟੁੱਟ ਜੂਗਾ। ਸਮਝ ਆ ਗਈ ਤੁਹਾਨੂੰ ਮੈਂ? ਲੈ, ਇਹਦੀ ਇਹ ਨਹੀਂ ਗੱਲ ਵੀ ਮੈਂ ਕੁਛ ਗਲਤ ਕਿਸੇ ਨੂੰ ਕਹਿਣਾ, ਮੈਂ ਇਹ ਆ ਨਾ ਵੀ ਜੇ ਚੀਜ਼ ਬਣੀ ਹੈ ਤਾਂ ਉਹਨੂੰ ਬਚਾ ਲਈਏ ਆਪਾਂ। ਬਚਾਇਆ ਸਾਰਿਆਂ ਦੇ ਸਹਿਯੋਗ ਨਾਲ ਜਾਣਾ, ਸਾਰਿਆਂ ਨੇ ਭਰਾ ਰਲ ਕੇ ਜਾਣਾ। ਤੇ ਮੇਰਾ ਸਾਰੇ ਭਰਾ ਸਾਥ ਦੇਣ, ਜਿੰਨੇ ਵੀ ਸਾਡੇ ਪਿੰਡ ਦੇ ਨਵੇਂ ਮੁੰਡੇ ਆ, ਪੁਰਾਣੇ ਮੁੰਡੇ ਆ, ਮੇਰੇ ਤੋਂ ਸੀਨੀਅਰ ਆ, ਜੂਨੀਅਰ ਆ। ਸਮਝ ਆ ਗਈ? ਕੋਈ ਇਹਦੇ 'ਚ ਕਿੰਤੂ ਨਹੀਂ, ਕੋਈ ਪਰੰਤੂ ਨਹੀਂ। ਵੇਖ ਲਓ, ਕਿੱਥੇ ਇੱਥੇ ਡੱਕਾ ਨਹੀਂ ਡਿੱਗਣ ਦਿੰਦੇ ਹੁੰਦੇ ਸੀ ਡੱਕਾ, ਤੇ ਉਹੀ ਚੀਜ਼ ਮੈਂ ਅੱਜ ਚਾਹੁੰਦਾ ਵੀ ਇੱਥੇ ਡੱਕਾ ਅਸੀਂ ਡਿੱਗਣ ਵੀ ਨਹੀਂ ਦੇਣਾ। ਠੀਕ ਆ ਬਈ? ਤੇ ਮੇਰੀ ਗੱਲ ਤੇ ਗੌਰ ਕਰਿਓ ਪ੍ਰਧਾਨ ਸਾਰੇ। ਬੇਕਮਾਲ ਫੁੱਲ ਫੁੱਲ ਲੱਗੇ, ਬਹੁਤ ਸੋਹਣਾ ਸੀ ਯਾਰ।
ਸਾਡੇ ਵਿਆਹ ਰਹਿ ਗਏ ਕੱਟੀ ਨਾ। ਹੁਣ ਆਪਾਂ ਚੱਲਦੇ ਆਂ ਬਾਹਰ।
ਲੱਗ ਜੂ ਪਤਾ।
ਕੀ ਕਾਹਦੇ ਹਿਸਾਬ ਨਾਲ?
ਕੋਈ ਲੌਕ ਨਹੀਂ, ਖੋਲ, ਖੁੱਲੂਗਾ।
ਚੱਕੀ ਇੱਧਰ ਖੋਲੀਏ।
ਚੱਲ ਚੱਲ, ਖੁੱਲੂਗਾ ਯਾਰ।
ਢਾਲੇ ਵੇ।
ਭੈਣ ਚੋ।
ਖੜ ਜਾ, ਫੜੀ ਰੱਖੀਂ, ਫੜੀ ਰੱਖੀਂ।
ਪੈਸੇ ਬਹੁਤ ਪਏ ਆ, ਆ ਪਏ ਰਹਿਣ ਦੇ।
ਓਏ ਯਾਰ, ਤਾਂ ਖਰਾਬ ਹੀ ਹੋ ਜਾਣਗੇ ਓਏ, ਹੋਰ ਪਾ ਦਾਂਗੇ ਨਵੇਂ। ਜ਼ਰੂਰੀ ਤੈਨੂੰ ਢਾਲੇ ਰੱਖ ਦੋ।
ਹਾਂ, 10 ਦੀ ਪੁੜੀ ਲਈ ਜਰਦੇ ਵਾਲੀ।
ਚੱਲ।
10 ਦੀ ਪੁੜੀ ਲਈ।
ਹਾਂ ਵੀ ਤੁਹਾਡੇ ਤਾਂ ਇੱਧਰ ਬਹੁਤ ਅੜੇ ਪਏ ਆ।
ਉਹ ਤਾਂ ਚੱਲ ਅੜੇ ਪਏ, ਸਾਫ਼ ਕਰੂਗਾ ਜਿੱਦੇ ਕੋਈ ਵੇਖੀ ਜਾਊਗੀ।
ਹਾਂ।
ਪਏ ਰਹਿਣ ਦੇ।
ਚੱਲ ਗਏ।
ਆ ਚੱਕ ਲਾ।
ਆ ਗਿਆ ਮੈਂ, ਚੱਲ ਗਿਆ।
ਆਹ ਵੇਖ।
ਆ ਵੀ ਚੱਕ ਲਾ।
ਇੱਧਰ ਵੇਖੀਂ ਕਿੰਨੇ ਅੜੇ ਪਏ।
ਕਿੱਧਰ?
ਭਰਿਆ ਪਿਆ ਇੱਧਰੋਂ। ਆਹ ਚੰਨੀ ਵੀ ਭਰੀ ਪਈ ਹੋਊਗੀ।
ਆ ਵੀ ਭਰੀ ਪਈ, ਪਾ ਕੇ ਜਾਂਦੇ ਆ ਲੋਕ ਯਾਰ ਪੈਸੇ। ਚੱਲ ਆ ਇਹਨੂੰ। ਚੱਲ ਇਹਦਾ ਤਾਂ ਆਪਾਂ ਨੂੰ ਕੋਈ ਨਹੀਂ। ਆਹ ਗੋਲਕ ਲੱਗੀ ਆ, ਲਾਈਟਾਂ ਲੱਗੀਆਂ। ਇਹਦੀ ਅੱਜ ਕੰਡੀਸ਼ਨ ਵੇਖ ਲਓ, ਇਹਦੀ 10 ਦਿਨਾਂ ਨੂੰ ਵੀਡੀਓ ਬਣਾਵਾਂਗੇ ਜੇ ਸਾਡੇ ਹੱਥ ਵੱਸ ਆਉਂਦਾ ਪ੍ਰੋਸੈਸ ਇਹ, ਫੇਰ ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ, ਫੇਰ ਤੁਸੀਂ ਮੰਨੋਗੇ ਵੀ ਹਾਂ ਵਾਕਈ ਆ। ਆਹ ਵੇਖ ਇੱਧਰ, ਆਹ ਪਲਾਸਟਰ ਪਲੂਸਟਰ ਝੜੀ ਜਾਂਦਾ ਇਹਦਾ। ਆਹ ਵੇਖ। ਤੇ ਜੇ ਇੱਥੋਂ ਦੇ ਦੋ ਪੈਸੇ ਇੱਥੇ ਹੀ ਲੱਗੀ ਜਾਣ ਤੇ ਗ੍ਰਾਂਟਾਂ ਲੈਣ ਦੀ ਸ਼ਾਇਦ ਲੋੜ ਨਾ ਪਵੇ। ਆਹ ਤੁਹਾਨੂੰ ਬਾਥਰੂਮ ਵਿਖਾਉਣਾ ਮੈਂ, ਆ ਜਾਓ।
ਹੁਣੇ ਫੁੱਲ ਚੁਗੇ ਆ ਤੇ ਜਿੱਦੇ ਲੱਗੇ ਆ।
ਹਾਂ।
ਟੂਟੀਆਂ 'ਚ ਪਾਣੀ ਨਹੀਂ।
ਆਹ ਮੱਛੀ ਮੋਟਰ ਲੱਗੀ ਆ।
ਟੂਟੀਆਂ 'ਚ ਪਾਣੀ।
ਟੂਟੀਆਂ 'ਚ ਪਾਣੀ ਨਹੀਂ। ਉਹ ਬੁੜੀਆਂ ਵਿਚਾਰੀਆਂ ਬਿਰਧ, ਉਹ ਕਦੇ ਟੂਟੀਆਂ ਨੂੰ ਆਉਣ, ਕਦੇ ਬਾਥਰੂਮਾਂ ਨੂੰ ਝਾਕਣ। ਜਿੰਦਰੇ ਕੁਆਂਟਲ ਕੁਆਂਟਲ ਦੇ ਲਾ ਛੱਡੇ ਆ।
ਉਹਨਾਂ 'ਚ ਹੀ ਹੈ ਨਹੀਂ।
ਜਦੋਂ ਟੈਂਕੀ 'ਚ ਹੀ ਹੈ ਨਹੀਂ, ਭਰੀ ਨਹੀਂ ਕਦੇ ਯਾਰ। ਘਾਹ ਵੇਖੋ ਇੱਧਰ, ਸੱਪ ਸਲੂਤੀ ਦਾ ਟਾਈਮ ਆ।
ਆਹ ਔਰਤਾਂ ਲਈ ਆ ਲਿਖਿਆ ਪਿਆ।
ਤੇ ਜੇ ਜਿੰਦਰੇ ਇਸ ਗੱਲ ਕਰਕੇ ਲਾਏ ਆ ਵੀ ਨਸ਼ੇੜੀ ਖੋਲ੍ਹਣਗੇ ਕਰਨਗੇ, ਉਹ ਤਾਂ ਐਵੇਂ ਲੰਘ ਜਾਣਗੇ, ਉਹ ਤਾਂ ਬਹਿੰਦੇ ਹੀ ਆ ਉੱਥੇ ਸਾਰੇ। ਉਹ ਵੀ ਪਿੰਡ ਦੇ ਮੁੰਡੇ ਹੀ ਆ, ਉਹ ਕਿਹੜਾ ਭੈਣ ਚੋ ਕਲੈਤੋਂ ਆਏ ਆ। ਤੇ ਉਹਨਾਂ ਨਾਲ ਗੱਲ ਹੋ ਜੂਗੀ ਵੀ ਭਾਈ ਤੁਸੀਂ ਇੱਥੇ ਜੇ ਖਿਲਾਰਾ ਗੰਦ ਪਾਉਣਾ ਤਾਂ ਭਾਈ ਗੰਦ ਨਾ ਪਾਇਓ। ਇਹ ਥੋੜ੍ਹੀ ਤਾਂ ਉਹਨਾਂ ਤੋਂ ਡਰਨਾ ਵੀ ਉਹ ਤੇ ਟੂਟੀਆਂ ਬਾਅਦ ਚ ਛੱਡੀਆਂ, ਬਾਅਦ ਚ ਪਾਣੀ ਆਇਆ ਸਾਰਾ। ਉਹ ਕਿੱਥੋਂ ਲਿਆਂਦਾ ਫੁੱਲਾਂ ਵਾਲਾ ਪਾਣੀ ਫਿਰ?
ਫਿਰ ਉੱਥੋਂ ਲਿਆਂਦਾ ਟੈਂਕੀ ਤੋਂ।
ਕੱਚੀ ਲੱਸੀ ਬਣਾਈ ਸੀ ਜਿਹੜੀ?
ਹਾਂ।
ਕਮਾਲ ਆ ਯਾਰ, ਜਮਾਂ ਹੀ ਹੈ ਨਹੀਂ ਯਾਰ। ਚਲੋ ਬਾਈ ਠੀਕ ਆ, ਸਾਡਾ ਮਕਸਦ ਕਿਸੇ ਨੂੰ ਚੰਗਾ ਮਾੜਾ ਜਾਂ ਨੀਚਾ ਉੱਚਾ ਵਿਖਾਉਣਾ ਨਹੀਂ। ਮੇਰਾ ਮਕਸਦ ਜਿਹੜਾ ਇਹ ਆ ਵੀ ਜੇ ਇਹਦਾ ਸਫਾਈ ਦਾ, ਇਹਦਾ ਦੇਖ ਰੇਖ ਦਾ ਸਾਰਾ ਜਿਹੜਾ ਪ੍ਰਬੰਧ ਆ, ਉਹ ਸਾਨੂੰ ਬਾਈ ਸੌਂਪ ਦਿਓ, ਚਾਬੀਆਂ ਗੱਲੇ ਤੇ ਰੱਖ ਦਿਓ ਜੇ, ਤੇ ਤੁਹਾਨੂੰ ਫੇਰ ਜੇ ਕੋਈ ਪ੍ਰੋਬਲਮ ਆਉਂਦੀ ਆ, ਉਹ ਮੈਂ ਬੈਠਾ, ਮੇਰੇ ਨਾਲ ਗੱਲ ਕਰਿਓ ਵੀ ਸਾਨੂੰ ਆਹ ਪ੍ਰੋਬਲਮ ਆਈ ਤਾਂ ਆਈ ਕਾਹਤੋਂ, ਫੇਰ ਪਤਾ ਲੱਗੂਗਾ ਵੀ। ਹਾਂ।
ਹੈਂ ਬਈ।
ਦੱਸ।
ਚੱਲੇ ਆਪਾਂ ਨਰਸਰੀ ਚੋਂ ਲਿਆ ਕੇ ਬੂਟੇ ਵਧੀਆ ਫੁੱਲਾਂ ਦੇ ਲਾ ਕੇ ਵਧੀਆ ਬਣਾ ਲਾਂਗੇ।
ਉਹ ਤਾਂ ਯਾਰ ਕਰ ਲਾਂਗੇ, ਜੇ ਆਪਾਂ ਨੂੰ ਬਾਈ ਮੈਨੇਜਮੈਂਟ ਦੇਣਗੇ ਤਾਂ ਕਰਾਂਗੇ, ਨਹੀਂ ਆਪਾਂ ਨੂੰ ਕੀ ਲੋੜ ਐ, ਐਵੇਂ ਕਰੀ ਚੱਲ ਗਏ ਆਪਾਂ।
ਐਵੇਂ ਥੋੜ੍ਹਾ ਬਾਈ, ਅਸੀਂ ਤਾਂ ਆਪ ਹਟ ਗਏ ਅੱਗੇ।
ਹਾਂ, ਆਪੇ ਬੰਦੇ ਮੈਂ ਲਾਊਂ, ਸਾਰਾ ਕੁਝ ਕਰੂੰ, ਗੇਲਾ ਤੇ ਤੂੰ ਹੈਗੇ ਆ, ਸਾਰਾ ਓਕੇ ਰਿਪੋਰਟ ਬਣਾ ਦੇਣੀ ਆ।